ਧੁੱਪ ਤੋਂ ਆਪਣੇ ਆਪ ਨੂੰ ਕਿਵੇਂ ਬਚਾ ਸਕਦੇ ਹਾਂ ਜੀ, ਆਪਣੀ ਸਕਿਨ ਨੂੰ? ਜੇ ਸਾਡੀ ਸਕਿਨ ਦੇ ਉੱਤੇ ਇੱਕੋ ਦਮ ਧੁੱਪ ਦਾ ਪੈਣਾ, ਉਹਦੇ ਨਾਲ ਲੋਕ ਪਰੇਸ਼ਾਨ ਵੀ ਨੇ।
ਇੱਕਦਮ ਸੂਰਜ ਦੀ ਰੋਸ਼ਨੀ ਦੇ ਵਿੱਚ ਅਸੀਂ ਜਾਂਦੇ ਹਾਂ ਤਾਂ ਸਕਿਨ ਦੇ ਉੱਪਰ ਹਮੇਸ਼ਾ ਹੀ ਸਨਸਕ੍ਰੀਨ ਲਗਾ ਕੇ ਜਾਈਏ। ਤੇ ਇਹ ਸਨਸਕ੍ਰੀਨ ਜਿਹੜੀ ਹੈਗੀ ਹੈ, ਇੱਕ ਤਰ੍ਹਾਂ ਦੀ ਲੇਅਰ ਬਣਾਉਂਦੀ ਹੈ ਜਿਹੜੀ ਕਿ ਸਾਡੇ ਸਕਿਨ ਦੇ ਟਿਸ਼ੂਜ਼ ਨੂੰ ਇਹ ਡੈਮੇਜ ਕਰਦੀ ਹੈ।
ਕਈ ਡਾਕਟਰਸ ਨੇ ਵੀ ਦੱਸਿਆ ਹੁੰਦਾ ਵੀ ਸਨਸਕ੍ਰੀਨ ਦੀ ਵਰਤੋਂ ਆਪਣੀ ਸਕਿਨ ਦੇ ਉੱਤੇ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹਦੇ ਨਾਲ ਕੈਂਸਰ ਦਾ ਵੀ ਖਤਰਾ ਹੁੰਦਾ ਹੈ ਜੀ। ਪਰ ਇਹ ਫਿਰ ਉਹ ਗੱਲ ਆ ਜਾਂਦੀ ਹੈ ਜੀ ਵੀ ਕਿਹੜੇ ਡਾਕਟਰ ਦੀ ਆਪਾਂ ਇਹ ਗੱਲ ਮੰਨੀਏ?
ਜੋ ਤਾਂ ਸਪੈਸ਼ਲਿਸਟ ਹੈ, ਉਹ ਤਾਂ ਇਹ ਗੱਲ ਬਿਲਕੁਲ ਨਹੀਂ ਕਹੇਗਾ, ਕਿਉਂਕਿ ਸਨਸਕ੍ਰੀਨ ਜਿਹੜੀ ਹੈਗੀ ਉਹ ਬਹੁਤ ਜ਼ਰੂਰੀ ਹੈ। ਇਹ ਤਾਂ ਬਲਕਿ ਕੈਂਸਰ ਤੋਂ ਤੇ ਹੋਰ ਕਈ ਐਲਰਜੀਆਂ ਤੋਂ ਇਹ ਪ੍ਰੋਟੈਕਟ ਕਰਦੀ ਹੈ, ਬਚਾਉਂਦੀ ਹੈ।
ਜਿਹੜੇ ਰੰਗ ਹੁੰਦੇ ਸੀਗੇ ਜੀ, ਉਹ ਲੋਕ ਆਪਣੇ ਘਰਾਂ ਦੇ ਵਿੱਚ ਹੀ ਤਿਆਰ ਕਰ ਲੈਂਦੇ ਸੀ।
ਹਾਂਜੀ, ਪਹਿਲਾਂ ਸਾਰੇ ਘਰਾਂ 'ਚ ਹੀ ਤਿਆਰ ਕਰਦੇ।
ਪਰ ਹੁਣ ਬਾਜ਼ਾਰਾਂ ਦੇ ਵਿੱਚ ਜਿਵੇਂ ਕੈਮੀਕਲ ਮਿਕਸ ਆ ਰਹੇ ਆ ਜੀ, ਗੁਲਾਲ ਹੋ ਗਿਆ ਜਾਂ ਕੋਈ ਹੋਰ ਸਿੰਥੈਟਿਕ ਕਲਰ ਆਉਂਦੇ ਆ ਜੀ, ਉਹਨਾਂ ਦੇ ਨਾਲ ਵੀ ਆਪਣੀ ਸਕਿਨ ਤੇ ਲਾਉਣ ਨਾਲ ਕੋਈ ਫਰਕ ਪੈਂਦਾ ਜੀ?
ਉਹ ਕੈਮੀਕਲ ਜਿਹੜੇ ਹੈਗੇ ਸਾਡੀ ਸਕਿਨ ਨੂੰ ਬਹੁਤ ਹੀ ਨੁਕਸਾਨ ਪਹੁੰਚਾਉਂਦੇ ਨੇ, ਬਹੁਤ ਤਰ੍ਹਾਂ ਦੀਆਂ ਐਲਰਜੀਜ਼ ਆਉਂਦੀਆਂ ਨੇ। ਉਹ ਸਿਰਫ ਸਕਿਨ ਤੇ ਨਹੀਂ, ਕਈ ਵਾਰੀ ਅੱਖਾਂ 'ਚ ਪੈ ਜਾਂਦੇ ਆ ਤਾਂ ਅੱਖਾਂ ਦੀ ਬਹੁਤ ਸਾਰੇ ਤਕਲੀਫਾਂ ਹੋ ਜਾਂਦੀਆਂ। ਮੈਂ ਇਹ ਨਹੀਂ ਕਹਿੰਦੀ ਕਿ ਉਹ ਰੰਗਾਂ ਦੇ ਨਾਲ ਖੇਡੋ ਨਾ, ਬੱਚਿਆਂ ਨੂੰ ਵੀ ਦੱਸੋ, ਪਰ ਜਦੋਂ ਬੱਚਿਆਂ ਨੂੰ ਆਪਾਂ ਤਿਆਰੀ ਕਰ ਰਹੇ ਹੁੰਦੇ ਆ ਨਾ ਕਿ ਬੱਚਿਆਂ ਨੂੰ ਰੰਗ ਖਰੀਦ ਕੇ ਦੇ ਰਹੇ ਆ, ਅੱਛੀ ਕੁਆਲਿਟੀ ਦੇ ਰੰਗ ਖਰੀਦ ਕੇ ਦੇਈਏ।
ਅੱਜ ਦੇ ਸਮੇਂ ਦੇ ਵਿੱਚ ਮੈਂ ਇਹ ਵੀ ਚੀਜ਼ ਵੇਖਦਾ ਜੀ ਵੀ ਸਟ੍ਰੈਸ ਲੈਵਲ ਲੋਕਾਂ ਦੇ ਵਿੱਚ ਬਹੁਤ ਵੱਧ ਰਿਹਾ ਜੀ। ਤੇ ਇਹਦੇ ਮੈਂ ਲੱਛਣ ਵੀ ਵੇਖਿਆ ਜੀ ਸਕਿਨ ਦੇ ਉੱਤੇ, ਕਈ ਵਾਰ ਆਪਣੇ ਦਾਣੇ ਹੋ ਜਾਂਦੇ ਆ ਜੀ ਸਕਿਨ ਦੇ ਉੱਤੇ।
ਹਾਂਜੀ, ਅਸੀਂ ਸਟ੍ਰੈਸ ਨੂੰ ਸੰਭਾਲ ਲਈਏ ਤਾਂ ਸਾਡੀ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮਸ ਹੈ ਉਹ ਸੋਲਵ ਹੋ ਜਾਂਦੀਆਂ। ਸਕਿਨ ਤੇ ਡੈਫੀਨਿਟਲੀ ਸਟ੍ਰੈਸ ਦਾ ਬਹੁਤ ਅਸਰ ਹੁੰਦਾ ਹੈ। ਤੁਹਾਡੇ ਫੇਸ ਦੇ ਉੱਤੇ ਜਿਹੜੇ ਹੁੰਦੇ ਨੇ ਪਿੰਪਲਸ ਹੋ ਜਾਂਦੇ ਨੇ, ਛਾਈਆਂ ਹੋ ਜਾਂਦੀਆਂ ਨੇ, ਅੱਖਾਂ ਅੱਗੇ ਘੇਰੇ ਆ ਜਾਂਦੇ ਨੇ, ਭੁੱਖ ਕਈ ਵਾਰੀ ਤੁਹਾਨੂੰ ਘੱਟ ਲੱਗਦੀ ਹੈ, ਵੱਧ ਲੱਗਦੀ ਹੈ, ਨੀਂਦ ਡਿਸਟਰਬ ਹੋ ਜਾਂਦੀ ਹੈ, ਤੁਹਾਡਾ ਉੱਠਣ ਨੂੰ ਜਾਣ ਨੂੰ ਮਨ ਨਹੀਂ ਕਰਦਾ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Day Punjab Tv ਤੇ ਮੈਂ ਹਾਂ ਚੰਚਲਦੀਪ ਸਿੰਘ। ਪੰਜਾਬ ਦੇ ਵਿੱਚ ਜਿਵੇਂ ਕਿ ਤੁਸੀਂ ਆਪਾਂ ਸਭ ਜਾਣਦੇ ਹੀ ਹਾਂ ਕਿ ਗਰਮੀਆਂ ਦੇ ਮੌਸਮ ਨੇ ਦਸਤਕ ਦੇ ਦਿੱਤੀ ਹੈ ਤੇ ਇਸ ਬਦਲਦੇ ਮੌਸਮ ਨੂੰ ਲੈ ਕੇ ਸਾਡੀ ਸਕਿਨ ਦੇ ਉੱਤੇ ਕੀ ਪ੍ਰਭਾਵ ਪੈਂਦੇ ਨੇ, ਉਸ ਬਾਰੇ ਗੱਲਬਾਤ ਕਰਨ ਲਈ ਅਸੀਂ ਅੱਜ ਮੌਜੂਦ ਹਾਂ ਸਾਡੇ ਮਹਿਮਾਨ Dr.Amarjeet kaur raikhy ਨਾਲ, ਤੇ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ ਤੇ ਡਾਕਟਰ ਸਾਹਿਬ ਤੋਂ ਜਾਣਾਂਗੇ ਕਿ ਅਸੀਂ ਇਸ ਸਕਿਨ ਦੀਆਂ ਪ੍ਰੋਬਲਮਸ ਤੋਂ ਆਪਣੇ ਉੱਤੇ ਕਿਵੇਂ ਬਚਾਅ ਕਰ ਸਕਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਜੀ।
Thank you ਜੀ, thank you.
ਸਾਨੂੰ ਬਹੁਤ ਚੰਗਾ ਲੱਗਿਆ।
ਸਰੋਤਿਆਂ ਦਾ ਵੀ ਬਹੁਤ ਸਵਾਗਤ ਹੈ। ਸੋ ਜ਼ਰੂਰ ਜੀ, ਬਿਲਕੁਲ, ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੈਂ ਤੁਹਾਡੇ ਨਾਲ ਜੁੜੀ ਹਾਂ ਸੋ ਤਾਂ ਕਿ ਮੈਂ ਸਰੋਤਿਆਂ ਦੇ ਥੋੜੀਆਂ ਕੁਝ ਜੋ ਕੁਐਸਚਨ ਹੈ ਉਹਨਾਂ ਨੂੰ ਜਾਂ ਉਹਨਾਂ ਦੇ ਮਨ ਦੇ ਵਿੱਚ ਜੋ ਸਵਾਲ ਆਉਂਦੇ ਹੈ, ਮੈਂ ਉਹਨਾਂ ਦੇ ਕੁਝ ਜਵਾਬ ਦੇ ਸਕਾਂ, ਉਹਨਾਂ ਨੂੰ ਹੈਲਪ ਕਰ ਸਕਾਂ, ਤਾਂ ਮੇਰਾ ਬਹੁਤ ਹੀ ਮੈਨੂੰ ਖੁਸ਼ੀ ਹੋਏਗੀ। ਸੋ ਠੀਕ ਹੈ ਜੀ,
ਜੀ। ਡਾਕਟਰ ਸਾਹਿਬ, ਜਿਵੇਂ ਕਿ ਹੁਣ ਆਪਾਂ ਨੂੰ ਆਪਣੇ ਪੰਜਾਬ ਦੇ ਵਿੱਚ ਮੌਸਮ ਬਹੁਤ ਇੱਕੋ ਦਮ ਚੇਂਜ ਹੋ ਗਿਆ ਜੀ, ਵੀ ਗਰਮੀਆਂ ਇੱਕ ਹਿਸਾਬ ਨਾਲ ਜਨਵਰੀ ਤੋਂ ਹੀ ਸਟਾਰਟ ਹੋ ਗਈਆਂ ਸੀਗੀਆਂ। ਤੇ ਉਹਦੇ ਨਾਲ ਸਨਲਾਈਟ ਵੀ ਬਹੁਤ ਤੇਜ਼ੀ ਨਾਲ ਵਧੀ ਹੈ ਜੀ। ਤੇ ਇਹਦੇ ਨਾਲ ਬਹੁਤ ਮਤਲਬ ਸਾਡੇ ਸਰੀਰ ਦੇ ਉੱਤੇ ਪ੍ਰਭਾਵ ਪੈਂਦੇ ਆ ਜੀ। ਸੋ ਆਪਾਂ ਧੁੱਪ ਤੋਂ ਆਪਣੇ ਆਪ ਨੂੰ ਕਿਵੇਂ ਬਚਾ ਸਕਦੇ ਹਾਂ ਜੀ, ਆਪਣੀ ਸਕਿਨ ਨੂੰ? ਜੇ ਸਾਡੀ ਸਕਿਨ ਦੇ ਉੱਤੇ ਇੱਕੋ ਦਮ ਧੁੱਪ ਦਾ ਪੈਣਾ, ਉਹਦੇ ਨਾਲ ਲੋਕ ਪਰੇਸ਼ਾਨ ਵੀ ਨੇ, ਤੇ ਤੁਸੀਂ ਇਹ ਜ਼ਰੂਰ ਦੱਸੋ ਵੀ ਆਪਾਂ ਸਨਲਾਈਟ ਤੋਂ ਕਿਵੇਂ ਆਪਣੇ ਆਪ ਨੂੰ ਬਚਾਅ ਕਰ ਸਕਦੇ ਹਾਂ।
ਠੀਕ ਹੈ ਜੀ, ਇਸ ਤਰ੍ਹਾਂ ਹੈਗਾ ਹੈ ਚੰਚਲ ਕਿ ਜਿਹੜੀ ਸਕਿਨ ਹੈ ਨਾ, ਇਹ ਸਾਡੀ ਲਈ ਬਹੁਤ ਜ਼ਰੂਰੀ ਹੈ। ਇਹ ਸਾਡੇ ਸਰੀਰ ਦਾ ਬਹੁਤ ਇੰਪੋਰਟੈਂਟ ਹਿੱਸਾ ਹੈ। ਇਹ ਲਾਰਜੈਸਟ ਆਰਗਨ ਹੈ ਸਕਿਨ ਦਾ। ਤੇ ਇਹਦੇ ਜੋ ਵੀ ਅਸਰ ਹੁੰਦੇ ਆ ਬਾਹਰਲੇ ਐਨਵਾਇਰਮੈਂਟ ਦੇ, ਸਭ ਤੋਂ ਵੱਧ ਇਹ ਸਕਿਨ ਤੇ ਹੀ ਹੁੰਦੇ ਆ। ਤੇ ਦਿਖਦੇ ਵੀ ਸਕਿਨ ਤੇ ਹੀ ਹੈ। ਅੰਦਰਲੇ ਸਾਡੇ ਐਨਵਾਇਰਮੈਂਟ ਵਿੱਚ ਵੀ ਜੇ ਕੁਝ ਚੱਲ ਰਿਹਾ ਹੁੰਦਾ ਹੈ ਤਾਂ ਉਹਦਾ ਪਤਾ ਸਾਨੂੰ ਸਕਿਨ ਤੋਂ ਸਭ ਤੋਂ ਪਹਿਲਾਂ ਲੱਗਦਾ ਹੈ। ਜੇ ਮਨ ਤੇ ਵੀ ਕੁਝ ਚੱਲ ਰਿਹਾ ਹੁੰਦਾ ਹੈ, ਦਿਮਾਗ 'ਚ ਵੀ ਕੁਝ ਚੱਲ ਰਿਹਾ ਹੁੰਦਾ ਹੈ, ਤੇ ਉਹ ਵੀ ਸਭ ਤੋਂ ਪਹਿਲਾਂ ਸਾਡੇ ਫੇਸ ਤੇ ਵਿਜ਼ੀਬਲ ਹੋ ਜਾਂਦਾ ਹੈ। ਉਹਦੇ ਐਕਸਪ੍ਰੈਸ਼ਨਸ ਜਿਹੜੇ ਹੈਗੇ ਆ ਸਾਡੇ ਫੇਸ ਤੋਂ ਸਾਨੂੰ ਪਤਾ ਲੱਗਣ ਲੱਗ ਜਾਂਦੇ ਨੇ। ਕਿਸੇ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਵੀ ਭਾਈ ਤੂੰ ਅੱਜ ਉਦਾਸ ਹੈ ਜਾਂ ਤੂੰ ਅੱਜ ਖੁਸ਼ ਹੈ ਜਾਂ ਤੈਨੂੰ ਕੁਝ ਕੋਈ ਚਿੰਤਾ ਹੈ ਜਾਂ ਕੋਈ ਚੀਜ਼ ਪਰੇਸ਼ਾਨ ਕਰ ਰਹੀ ਹੈ, ਤਾਂ ਤੁਹਾਡੇ ਫੇਸ ਦੇ ਐਕਸਪ੍ਰੈਸ਼ਨ ਹੈ ਤੇ ਉਹ ਤੁਹਾਨੂੰ ਸਭ ਤੋਂ ਪਹਿਲਾਂ ਦੱਸ ਦਿੰਦੇ ਨੇ।
ਠੀਕ ਹੈ ਜੀ।
ਸੋ ਇਸ ਕਰਕੇ ਇਸ ਆਰਗਨ ਨੂੰ ਸੰਭਾਲ ਕੇ ਰੱਖਣਾ ਸਾਡੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਹਾਲਾਂਕਿ ਸਾਰੇ ਹੀ ਆਰਗਨ ਬਹੁਤ ਜ਼ਰੂਰੀ ਨੇ, ਅਸੀਂ ਕਿਸੇ ਨੂੰ ਛੱਡ ਨਹੀਂ ਸਕਦੇ, ਕਿਉਂਕਿ ਸਾਰੇ ਆਰਗਨ ਜਦੋਂ ਇਕੱਠੇ ਹੁੰਦੇ ਆ ਤਾਂ ਹੀ ਸਾਡਾ ਜਿਹੜਾ ਸਰੀਰ ਹੈ ਬਹੁਤ ਵਧੀਆ ਚੱਲਦਾ ਹੈ। ਹਾਂਜੀ, ਜਿਵੇਂ ਤੁਸੀਂ ਬਦਲਦੇ ਮੌਸਮ ਦੀ ਗੱਲ ਕੀਤੀ ਹੈ, ਤੇ ਬਦਲਦੇ ਮੌਸਮ ਦੇ ਨਾਲ ਸਾਨੂੰ ਮੌਸਮ ਤਾਂ ਬਹੁਤ ਵਧੀਆ ਲੱਗਦਾ ਹੀ ਲੱਗਦਾ ਹੈ। ਮਨ ਵੀ ਬੜਾ ਖੁਸ਼ ਹੁੰਦਾ ਹੈ ਕਿ ਇੰਨੀ ਬਹੁਤੀ ਸਰਦੀ ਤੋਂ ਬਾਅਦ ਸਾਨੂੰ ਹੁਣ ਫੁੱਲ ਦਿਖੇ ਨੇ ਜਾਂ ਮੌਸਮ ਕੁਝ ਖਿੜਿਆ ਹੈ ਤੇ ਸੂਰਜ ਦੀ ਰੋਸ਼ਨੀ ਨਜ਼ਰ ਆਈ ਹੈ। ਇਹਦੇ ਨਾਲ ਮਨ ਬੜਾ ਖੁਸ਼ ਹੁੰਦਾ ਹੈ। ਪਰ ਸੂਰਜ ਦੀ ਰੋਸ਼ਨੀ ਜਦੋਂ ਆਉਂਦੀ ਹੈ ਜਾਂ ਮੌਸਮ ਜਦੋਂ ਬਦਲਦਾ, ਉਹਦੇ ਨਾਲ ਕਈ ਸਾਡੇ ਲਈ ਚੈਲੰਜਸ ਲੈ ਕੇ ਆਉਂਦੀ ਹੈ। ਜਿਵੇਂ ਕਿ ਜਦੋਂ ਇੱਕਦਮ ਸੂਰਜ, ਮੌਸਮ ਵੀ ਇੱਕਦਮ ਬਦਲ ਗਿਆ, ਕਦੇ ਠੰਡ ਸੀ, ਬਾਰਿਸ਼ ਸੀ, ਫਿਰ ਧੁੱਪ ਨਿਕਲ ਆਈ, ਤੇ ਆਪਾਂ ਭੁੱਲ ਜਾਂਦੇ ਆ ਕਿ ਅਸੀਂ ਸਕਿਨ ਨੂੰ ਕਿਵੇਂ ਪ੍ਰੋਟੈਕਟ ਕਰਕੇ ਰੱਖਣਾ ਹੈ। ਸੋ ਜਦੋਂ ਇੱਕਦਮ ਸੂਰਜ ਦੀ ਰੋਸ਼ਨੀ ਦੇ ਵਿੱਚ ਅਸੀਂ ਜਾਂਦੇ ਆ ਤਾਂ ਸਕਿਨ ਦੇ ਉੱਪਰ ਹਮੇਸ਼ਾ ਹੀ ਸਨਸਕ੍ਰੀਨ ਲਗਾ ਕੇ ਜਾਈਏ। ਤੇ ਇਹ ਸਨਸਕ੍ਰੀਨ ਜਿਹੜੀ ਹੈਗੀ ਹੈ, ਇੱਕ ਤਰ੍ਹਾਂ ਦੀ ਲੇਅਰ ਬਣਾਉਂਦੀ ਹੈ ਜਿਹੜੀ ਕਿ ਸਾਡੇ ਸਕਿਨ ਦੇ ਟਿਸ਼ੂਜ਼ ਨੂੰ ਇਹ ਡੈਮੇਜ ਕਰਦੀ ਹੈ। ਤਾਂ ਪਰ ਸਨਸਕ੍ਰੀਨ ਜਦੋਂ ਅਸੀਂ ਲਗਾਉਂਦੇ ਆ, ਇਹ ਵੀ ਜੋ ਬਦਲਦੇ ਮੌਸਮ ਦੀ, ਸਰਦੀਆਂ ਦੀ, ਗਰਮੀਆਂ ਦੀ ਥੋੜੀ ਅਲੱਗ-ਅਲੱਗ ਤਰ੍ਹਾਂ ਦੀ ਹੁੰਦੀ ਹੈ ਤੇ ਸਕਿਨ ਦੀ ਟਾਈਪ ਤੇ ਵੀ ਡਿਪੈਂਡ ਕਰਦਾ ਹੈ।
ਪਰ ਡਾਕਟਰ ਸਾਹਿਬ, ਇਹਦੇ ਵਿੱਚ ਇਹ ਆਪਾਂ ਹੁਣ ਅੱਜ ਕੱਲ੍ਹ ਵੇਖਦੇ ਹਾਂ ਸੋਸ਼ਲ ਮੀਡੀਆ ਦਾ ਯੁੱਗ ਹੈ ਜੀ। ਹੁਣ ਤੁਸੀਂ ਜਿਵੇਂ ਗੱਲ ਕੀਤੀ ਵੀ ਆਪਾਂ ਸਨਸਕ੍ਰੀਨ ਆਪਣੀ ਸਕਿਨ ਤੇ ਲਾ ਕੇ ਤੇ ਫੇਰ ਹੀ ਆਪਾਂ ਧੁੱਪ ਦੇ ਵਿੱਚ ਨਿਕਲੀਏ। ਪਰ ਅੱਜ ਕੱਲ੍ਹ ਹਰੇਕ ਕੋਈ ਸੋਸ਼ਲ ਮੀਡੀਆ ਚਲਾਉਂਦਾ ਹੈ ਜੀ। ਇੰਸਟਾਗ੍ਰਾਮ ਦੇ ਉੱਤੇ ਆਪਾਂ ਰੀਲਸ ਵੇਖਦੇ ਹਾਂ ਜੀ, ਉੱਤੇ ਉਹਦੇ ਵਿੱਚ ਕਈ ਡਾਕਟਰਸ ਨੇ ਵੀ ਦੱਸਿਆ ਹੁੰਦਾ ਵੀ ਸਨਸਕ੍ਰੀਨ ਦੀ ਵਰਤੋਂ ਆਪਣੀ ਸਕਿਨ ਦੇ ਉੱਤੇ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹਦੇ ਨਾਲ ਕੈਂਸਰ ਦਾ ਵੀ ਖਤਰਾ ਹੁੰਦਾ ਹੈ ਜੀ। ਪਰ ਇਹ ਫਿਰ ਉਹ ਗੱਲ ਆ ਜਾਂਦੀ ਹੈ ਜੀ ਵੀ ਕਿਹੜੇ ਡਾਕਟਰ ਦੀ ਆਪਾਂ ਇਹ ਗੱਲ ਮੰਨੀਏ?
ਦੇਖੋ ਜੀ, ਜੋ ਤਾਂ ਸਪੈਸ਼ਲਿਸਟ ਹੈ, ਉਹ ਤਾਂ ਇਹ ਗੱਲ ਬਿਲਕੁਲ ਨਹੀਂ ਕਹੇਗਾ, ਕਿਉਂਕਿ ਸਨਸਕ੍ਰੀਨ ਜਿਹੜੀ ਹੈਗੀ ਉਹ ਬਹੁਤ ਜ਼ਰੂਰੀ ਹੈ। ਇਹ ਤਾਂ ਬਲਕਿ ਕੈਂਸਰ ਤੋਂ ਤੇ ਹੋਰ ਕਈ ਐਲਰਜੀਆਂ ਤੋਂ ਇਹ ਪ੍ਰੋਟੈਕਟ ਕਰਦੀ ਹੈ, ਬਚਾਉਂਦੀ ਹੈ। ਪਰ ਜੇ ਕੋਈ ਇਸ ਤਰ੍ਹਾਂ ਕਹਿੰਦਾ, ਮੇਰਾ ਖਿਆਲ ਹੈ ਕਿ ਆਪਾਂ ਨੂੰ ਥੋੜਾ ਹੋਰ ਧਿਆਨ ਦੇ ਦੇਣਾ ਚਾਹੀਦਾ।
ਪਰ ਉਹ ਉਹੀ ਗੱਲ ਹੈ ਵੀ ਆਪਾਂ ਜੇ ਕੋਈ ਵੀ ਚੀਜ਼ ਆਪਾਂ ਵਰਤਣੀ ਹੈ ਵੀ ਇੱਕ ਆਪਣੇ ਫੈਮਿਲੀ ਡਾਕਟਰ ਤੋਂ ਇਹਦੀ ਸਲਾਹ ਲੈਣੀ ਜ਼ਰੂਰੀ ਬਣ ਜਾਂਦੀ।
ਇਹ ਜ਼ਰੂਰੀ ਹੈ ਕਿ ਤੁਸੀਂ ਡਾਕਟਰ ਤੋਂ ਸਲਾਹ ਜ਼ਰੂਰ ਲਓ ਤੇ ਆਪਣੀ ਸਕਿਨ ਟਾਈਪ ਦੇ ਹਿਸਾਬ ਦੇ ਨਾਲ ਤੁਸੀਂ ਸਨਸਕ੍ਰੀਨ ਉਹ ਤੁਹਾਨੂੰ ਸੁਜੈਸਟ ਕਰਨਗੇ ਤੇ ਤੁਸੀਂ ਉਹ ਉਸ ਨੂੰ ਉਸ ਨਾਲ ਲਗਾ ਸਕਦੇ।
ਠੀਕ ਹੈ ਡਾਕਟਰ ਸਾਹਿਬ। ਤੇ ਹੁਣ ਅੱਗੇ ਜਿਵੇਂ ਆਪਣੇ ਹੋਲੀ ਦਾ ਤਿਉਹਾਰ ਵੀ ਆਪਣੇ ਲੰਘ ਕੇ ਗਿਆ ਜੀ। ਤੇ ਉਹਦੇ ਵਿੱਚ ਵੀ ਹਰੇਕ ਬੰਦੇ ਨੂੰ ਮਨਾਉਣ ਦਾ ਬਹੁਤ ਚਾਅ ਨਾਲ ਸਾਰੇ ਲੋਕ ਮਨਾਉਂਦੇ ਆ ਜੀ। ਤੇ ਪੁਰਾਣੇ ਸਮੇਂ ਦੇ ਵਿੱਚ ਵੀ ਕਹਿੰਦੇ ਵੀ ਜਿਹੜੇ ਰੰਗ ਹੁੰਦੇ ਸੀਗੇ ਜੀ, ਉਹ ਲੋਕ ਆਪਣੇ ਘਰਾਂ ਦੇ ਵਿੱਚ ਹੀ ਤਿਆਰ ਕਰ ਲੈਂਦੇ ਸੀ।
ਹਾਂਜੀ, ਪਹਿਲਾਂ ਸਾਰੇ ਘਰਾਂ 'ਚ ਹੀ ਤਿਆਰ ਕਰਦੇ।
ਪਰ ਹੁਣ ਬਾਜ਼ਾਰਾਂ ਦੇ ਵਿੱਚ ਜਿਵੇਂ ਕੈਮੀਕਲ ਮਿਕਸ ਆ ਰਹੇ ਆ ਜੀ, ਗੁਲਾਲ ਹੋ ਗਿਆ ਜਾਂ ਕੋਈ ਹੋਰ ਸਿੰਥੈਟਿਕ ਕਲਰ ਆਉਂਦੇ ਆ ਜੀ, ਉਹਨਾਂ ਦੇ ਨਾਲ ਵੀ ਆਪਣੀ ਸਕਿਨ ਤੇ ਲਾਉਣ ਨਾਲ ਕੋਈ ਫਰਕ ਪੈਂਦਾ ਜੀ, ਜਾਂ ਸਕਿਨ ਜਿਵੇਂ ਮੱਚਦੀ ਮੱਚਦੀ ਹੁੰਦੀ ਹੈ ਜੀ ਇਦਾਂ?
ਹਾਂਜੀ, ਕਿਉਂਕਿ ਹੁਣ ਨਾ ਸਿੰਥੈਟਿਕ ਚੀਜ਼ਾਂ ਦਾ ਬਹੁਤ ਜ਼ਿਆਦਾ ਚੱਲਣ ਹੋ ਗਿਆ। ਉਹ ਸ਼ਾਇਦ ਬਣਾਉਣੀਆਂ ਸੌਖੀਆਂ ਹੁੰਦੀਆਂ, ਆਰਗੈਨਿਕ ਕਲਰਸ ਬਣਾਉਣੇ ਮਹਿੰਗੇ ਪੈਂਦੇ ਨੇ। ਤੁਸੀਂ ਨੈਚੁਰਲ ਫੁੱਲਾਂ ਤੋਂ ਜਦੋਂ ਕਲਰਸ ਬਣਾਉਂਦੇ ਆ ਤਾਂ ਉਹ ਬਹੁਤ ਮਹਿੰਗੇ ਪੈਂਦੇ ਆ ਤੇ ਆਪਾਂ ਸਾਰੇ ਲੋਕੀ ਉਹ ਅਫੋਰਡ ਵੀ ਨਹੀਂ ਕਰ ਸਕਦੇ। ਪਰ ਉਹ ਕੈਮੀਕਲ ਜਿਹੜੇ ਹੈਗੇ ਸਾਡੀ ਸਕਿਨ ਨੂੰ ਬਹੁਤ ਹੀ ਨੁਕਸਾਨ ਪਹੁੰਚਾਉਂਦੇ ਨੇ, ਬਹੁਤ ਤਰ੍ਹਾਂ ਦੀਆਂ ਐਲਰਜੀਜ਼ ਆਉਂਦੀਆਂ ਨੇ। ਉਹ ਸਿਰਫ ਸਕਿਨ ਤੇ ਨਹੀਂ, ਕਈ ਵਾਰੀ ਅੱਖਾਂ 'ਚ ਪੈ ਜਾਂਦੇ ਆ ਤਾਂ ਅੱਖਾਂ ਦੀ ਬਹੁਤ ਸਾਰੇ ਤਕਲੀਫਾਂ ਹੋ ਜਾਂਦੀਆਂ ਹੈ, ਨੱਕ 'ਚ ਪੈ ਜਾਂਦੇ, ਮੂੰਹ 'ਚ ਪੈ ਜਾਂਦੇ, ਕੰਨਾਂ 'ਚ ਪੈ ਜਾਂਦੇ ਨੇ। ਤਾਂ ਉਹ ਸਾਰੇ ਜਿਹੜੇ ਰੰਗ ਹੈਗੇ ਆ, ਤੇ ਇੱਥੋਂ ਤੱਕ ਕਿ ਕਈ ਵਾਰੀ ਜਦੋਂ ਗੁਲਾਲ ਉਡਾ ਰਹੇ ਹੁੰਦੇ ਆ ਤਾਂ ਉਹਦੇ 'ਚ ਜੇ ਆਪਾਂ ਲੰਬੇ ਸਾਹ ਲੈ, ਲੰਬੇ ਸਾਹ ਨਾ ਵੀ ਨਾਰਮਲ ਸਾਹ ਵੀ ਲਓ, ਤਾਂ ਉਹ ਫੇਫੜਿਆਂ ਦੇ ਵਿੱਚ ਵੀ ਉਹ ਰੰਗ ਚਲਿਆ ਜਾਂਦਾ ਜਿਹੜਾ ਪਾਊਡਰ ਤੇ ਉਹਦੇ ਨਾਲ ਫਿਰ ਸਾਹ ਦੀਆਂ ਤਕਲੀਫਾਂ ਵੀ ਹੋਣੀਆਂ ਸ਼ੁਰੂ ਹੋ ਜਾਂਦੀਆਂ, ਅੱਖਾਂ ਜਲਨ ਲੱਗ ਜਾਂਦੀਆਂ ਨੇ, ਸਕਿਨ ਦੇ ਉੱਤੇ ਰੈਸ਼ਸ ਹੋ ਜਾਂਦੇ ਨੇ।
ਜੀ ਜੀ
ਤੇ ਕਈ ਰੰਗ ਇੰਨੇ ਪੱਕੇ ਹੁੰਦੇ ਨੇ, ਜਿਹੜੇ ਪਾਣੀ ਵਾਲੇ ਰੰਗ ਹੁੰਦੇ ਆ, ਉਹ ਉਤਾਰਨੇ ਇੱਕ ਬਹੁਤ ਵੱਡਾ ਚੈਲੰਜ ਬਣ ਜਾਂਦਾ ਹੈ। ਜਦੋਂ ਉਹਨੂੰ ਉਤਾਰਦੇ ਆ, ਸਕਿਨ ਨੂੰ ਭਾਵੇਂ ਕੁਝ ਹੋਇਆ ਹੋਵੇ ਜਾਂ ਨਾ ਹੋਇਆ ਹੋਵੇ, ਪਰ ਉਤਾਰਨ ਦੇ ਰਗੜਾਓ ਦੇ ਨਾਲ ਹੀ ਕਈ ਸਾਰੀਆਂ ਤਕਲੀਫਾਂ ਵੱਧ ਜਾਂਦੀਆਂ ਨੇ।
ਤੇ ਉਹ ਕਈ ਵਾਰ ਇਹ ਹੋ ਜਾਂਦਾ ਵੀ ਉਹ ਰੰਗਾਂ ਨੂੰ ਉਤਾਰਨ ਲਈ ਵੀ ਸਾਨੂੰ ਕੈਮੀਕਲ ਦੀ ਵਰਤੋਂ ਕਰਨੀ ਪੈਂਦੀ ਹੈ।
ਬਿਲਕੁਲ ਬਿਲਕੁਲ
ਤੇ ਉਹਦੇ ਨਾਲ ਹੋਰ ਜਿੰਨੀ ਇੱਕ ਰੰਗ ਨਾਲ ਸਕਿਨ ਖਰਾਬ ਹੁੰਦੀ ਹੈ ਜੀ, ਉਹ ਕੈਮੀਕਲ ਨਾਲ ਸਗੋਂ ਹੋਰ ਜਿਵੇਂ ਸਾਬਣ ਕਈ ਹੋ ਜਾਂਦੇ ਆ ਜੀ, ਤੇ ਉਹ ਲਾਉਣ ਨਾਲ ਸਗੋਂ ਹੋਰ ਆਪਾਂ ਨੂੰ ਸਕਿਨ ਖਰਾਬ ਹੋ ਜਾਂਦੀ ਹੈ। ਤੇ ਇਹਦੇ ਵਿੱਚ ਇਦਾਂ ਜੀ ਵੀ ਬੱਚੇ ਜ਼ਿਆਦਾ ਯੂਜ਼ ਕਰਦੇ ਆ ਜੀ ਰੰਗਾਂ ਨੂੰ, ਤੇ ਬੱਚਿਆਂ ਦੀ ਸਕਿਨ ਤਾਂ ਉਂਝ ਵੀ ਸੈਂਸਿਟਿਵ ਹੁੰਦੀ ਹੈ, ਤੇ ਉਹਨਾਂ ਦੀ ਖਰਾਬ ਹੋਣ ਦਾ ਸਕਿਨ ਦਾ ਜ਼ਿਆਦਾ ਖਤਰਾ ਬਣ ਜਾਂਦਾ ਜੀ।
ਵੈਸੇ ਵੀ ਬਿਲਕੁਲ ਬਿਲਕੁਲ।
ਤੇ ਉਹਦੇ ਲਈ ਆਪਾਂ ਕੀ ਕਰ ਸਕਦੇ ਹਾਂ ਵੀ ਬੱਚੇ ਕਿਵੇਂ ਮਤਲਬ ਆਪਣੇ ਆਪ ਨੂੰ ਬਚਾਅ ਕਰ ਸਕਦੇ ਆ ਜੀ?
ਦੇਖੋ ਜੀ, ਬੱਚੇ ਜਿਹੜੇ ਹੁੰਦੇ ਨੇ ਸਾਡੇ ਜਿਹੜੇ ਹੈਗੇ ਉਹ ਸਭ ਤੋਂ ਜ਼ਿਆਦਾ ਫਨ ਲਵਿੰਗ ਹੁੰਦੇ ਨੇ ਔਰ ਉਹਨਾਂ ਦਾ ਹਮੇਸ਼ਾ ਜੀ ਕਰਦਾ ਹੈ ਕਿ ਅਸੀਂ, ਕਿਉਂਕਿ ਉਹ ਰੰਗ ਹੁੰਦੇ ਹੀ ਅਟਰੈਕਟਿਵ ਇੰਨੇ ਆ, ਬੱਚੇ ਕੀ ਵੱਡਿਆਂ ਨੂੰ ਵੀ ਉਹ ਬਹੁਤ ਜ਼ਿਆਦਾ ਅਟਰੈਕਟ ਕਰਦੇ ਨੇ। ਸੋ ਇਸ ਕਰਕੇ ਖੇਲਣਾ ਜ਼ਰੂਰੀ। ਮੈਂ ਇਹ ਨਹੀਂ ਕਹਿੰਦੀ ਕਿ ਉਹ ਰੰਗਾਂ ਦੇ ਨਾਲ ਖੇਡੋ ਨਾ, ਬੱਚਿਆਂ ਨੂੰ ਵੀ ਦੱਸੋ, ਪਰ ਜਦੋਂ ਬੱਚਿਆਂ ਨੂੰ ਆਪਾਂ ਤਿਆਰੀ ਕਰ ਰਹੇ ਹੁੰਦੇ ਆ ਨਾ ਕਿ ਬੱਚਿਆਂ ਨੂੰ ਰੰਗ ਖਰੀਦ ਕੇ ਦੇ ਰਹੇ ਆ, ਅੱਛੀ ਕੁਆਲਿਟੀ ਦੇ ਰੰਗ ਖਰੀਦ ਕੇ ਦੇਈਏ। ਦੂਸਰਾ ਹੈ ਕਿ ਜਦੋਂ ਬੱਚੇ ਤਿਆਰ ਹੋ ਰਹੇ ਹੈ ਜਾਣ ਵਾਸਤੇ, ਖੇਡਣ ਵਾਸਤੇ ਜਾ ਰਹੇ ਹੈ, ਤਾਂ ਉਹਨਾਂ ਦੀ ਬਾਡੀ ਦੇ ਉੱਤੇ ਜਾਂ ਐਕਸਪੋਜ਼ ਪਾਰਟ ਦੇ ਉੱਤੇ ਪਹਿਲਾਂ ਤਾਂ ਤੇਲ ਲਗਾ ਦਿਓ, ਵਾਲਾਂ ਦੇ ਉੱਪਰ ਤੇਲ ਲਗਾ ਦਿਓ ਤੇ ਫਿਰ ਉਹਦੇ ਉੱਪਰ ਸਨਸਕ੍ਰੀਨ ਲਗਾਓ।
ਠੀਕ ਹੈ ਗੱਲ।
ਅੱਖਾਂ ਦੇ ਉੱਪਰ ਗੋਗਲਸ ਪਾ ਦਿਓ, ਕੰਨਾਂ ਦੇ ਵਿੱਚ ਜੇ ਹੋ ਸਕੇ ਤਾਂ ਤੁਸੀਂ ਆਪਾਂ ਇਹ ਜਿਹੜੇ ਨਾ ਕਾਟਨ ਬਡਸ ਪਾ ਦਿਓ, ਈਅਰ ਪਲੱਗ ਜਿਹੜੇ ਹੁੰਦੇ ਉਹ ਪਾ ਦਿਓ ਤਾਂ ਕਿ ਕੰਨਾਂ ਦੇ ਵਿੱਚ ਉਹ ਰੰਗ ਨਾ ਜਾਵੇ।
ਜਾਂ ਈਅਰ ਪਲੱਗਸ ਹੁੰਦੇ ਆ ਠੀਕ ਹੈ।
ਤੇ ਫਿਰ ਉਹਨੂੰ ਵੈਸੇ ਵੀ ਸਮਝਾਓ ਕਿ ਵੀ ਤੁਸੀਂ ਸੇਫਲੀ ਰੰਗਾਂ ਦੇ ਨਾਲ ਖੇਡਣਾ ਹੈ।
ਠੀਕ ਹੈ।
ਔਰ ਜਦੋਂ ਵੀ ਬੱਚੇ ਹੋਲੀ ਖੇਡ ਰਹੇ ਨੇ, ਰੰਗਾਂ ਦੇ ਨਾਲ ਖੇਡ ਰਹੇ ਨੇ, ਤਾਂ ਉੱਥੇ ਵੱਡਿਆਂ ਦਾ ਹੋਣਾ ਜ਼ਰੂਰੀ ਹੈ ਤਾਂ ਕਿ ਉਹਨਾਂ ਨੂੰ ਸਮਝਾ ਸਕਣ। ਕਈ ਵਾਰੀ ਸ਼ਰਾਰਤੀ ਬੱਚੇ ਹੁੰਦੇ ਨੇ, ਇੱਕ ਦੂਜੇ ਦਾ ਨੁਕਸਾਨ ਇੰਨਾ ਕਰਦੇ। ਉਹਨਾਂ ਦਿਨਾਂ 'ਚ ਚੰਚਲ ਬਹੁਤ ਸਾਰੇ ਐਮਰਜੈਂਸੀਜ਼ ਆਉਂਦੀਆਂ ਨੇ। ਸੋ ਅਸੀਂ ਤਾਂ ਪਹਿਲਾਂ ਹੀ ਟਰੇ ਤਿਆਰ ਕਰਕੇ, ਪਹਿਲਾਂ ਅਸੀਂ ਦੀਵਾਲੀ ਨੂੰ ਇਹੋ ਜਿਹੀਆਂ ਟਰੇਜ਼ ਤਿਆਰ ਕਰਕੇ ਰੱਖਦੇ ਸੀ ਕਿ ਐਮਰਜੈਂਸੀਜ਼ ਆਉਣੀਆਂ, ਪਰ ਹੋਲੀ ਤੇ ਵੀ ਹੁਣ ਉਹ ਅਸੀਂ ਉਸ ਤਰ੍ਹਾਂ ਹੀ ਤਿਆਰ ਕਰਕੇ ਰੱਖਦੇ ਹਾਂ।
ਬਿਲਕੁਲ ਠੀਕ ਹੈ।
ਪਰ ਮੈਂ ਇਹ ਨਹੀਂ ਕਹਿੰਦੀ ਕਿ ਖੇਡੋ ਜ਼ਰੂਰ, ਰੰਗਾਂ ਨੂੰ ਖੇਡੋ, ਰੰਗਾਂ ਨਾਲ ਖੇਡੋ, ਖੁਸ਼ੀਆਂ ਮਨਾਓ, ਕਿਉਂਕਿ ਹੈ ਹੀ ਪਿਆਰ ਦਾ ਤਿਉਹਾਰ ਹੈ। ਕਿਉਂਕਿ ਇਹੀ ਤਾਂ ਹੈ ਕਿ ਜਦੋਂ ਅਸੀਂ ਸਾਰੀਆਂ ਦੁਸ਼ਮਣੀਆਂ ਭੁਲਾ ਕੇ ਤੇ ਪਿਆਰ ਦਾ ਗੁਲਾਲ ਇੱਕ ਦੂਜੇ ਤੇ ਪਾਉਂਦੇ ਆ ਤਾਂ ਇੱਕ ਨਵੀਂ ਸ਼ੁਰੂਆਤ ਦਾ ਅਸੀਂ ਸਿਰਜਣਾ ਕਰਦੇ ਹਾਂ।
ਬਿਲਕੁਲ ਠੀਕ ਹੈ ਗੱਲ। ਤੇ ਡਾਕਟਰ ਸਾਹਿਬ, ਚਲੋ ਇਹ ਤਾਂ ਰੰਗਾਂ ਬਾਰੇ ਤੁਸੀਂ ਦੱਸਿਆ ਵੀ ਇਦਾਂ ਆਪਾਂ ਬਚਾਅ ਰੱਖ ਸਕਦੇ ਹਾਂ। ਪਰ ਹੁਣ ਜਿਵੇਂ ਆਪਾਂ ਮੌਸਮ ਦੀ ਪਹਿਲਾਂ ਗੱਲ ਕਰਦੇ ਸੀਗੇ ਜੀ, ਮੌਸਮ ਦੇ ਵਿੱਚ ਇੱਕ ਤਾਂ ਸਨਲਾਈਟ ਦੀ ਆਪਾਂ ਗੱਲ ਕੀਤੀ, ਪਰ ਕਈ ਵਾਰ ਜਦੋਂ ਮੌਸਮ ਬਦਲਦਾ ਨਾ, ਹਵਾ ਦੇ ਵਿੱਚ ਵੀ ਜਿਹੜੀ ਨਮੀ ਆ ਜਾਂਦੀ ਹੈ ਜੀ, ਉਹਦੇ ਨਾਲ ਵੀ ਸਕਿਨ ਨੂੰ ਬਹੁਤ ਪ੍ਰਭਾਵ ਪੈਂਦੇ ਆ ਜੀ।
ਹਾਂਜੀ, ਨਮੀ ਤਾਂ ਵੱਧਦੀ ਘਟਦੀ ਜਿਹੜੀ ਹੈਗੀ ਆ ਉਹ ਡੈਫੀਨਿਟਲੀ ਅਫੈਕਟ ਕਰਦੀ ਹੈ। ਅੱਛਾ, ਹੋਲੀ ਦੇ ਰੰਗਾਂ 'ਚ ਇੱਕ ਗੱਲ ਮੈਂ ਦੱਸਣਾ ਰਹਿ ਗਿਆ ਕਿ ਉਹਦੇ ਵਿੱਚ ਨਾ ਅਸੀਂ ਪਿਛਲੇ ਸਾਲ ਸਾਡੀ ਕਲਾਸ ਦੀ ਰੀਯੂਨੀਅਨ ਸੀਗੀ, ਸੋ ਅਸੀਂ ਉੱਥੇ ਫੁੱਲਾਂ ਦੇ ਨਾਲ ਹੋਲੀ ਖੇਡੀ।
ਜੀ ਬਿਲਕੁਲ, ਇਹ ਚੀਜ਼ ਬਹੁਤ ਹੁਣ ਥਾਵਾਂ ਤੇ ਅਪਣਾਈ ਜਾ ਰਹੀ ਹੈ।
ਤੇ ਉਹਦਾ ਇੰਨਾ ਅੱਛਾ ਰਿਹਾ ਨਾ, ਇੱਕ ਤਾਂ ਫੁੱਲ ਵੈਸੇ ਵੀ ਰੰਗ ਬਰੰਗੇ ਫੁੱਲ, ਕੁਦਰਤ ਨੇ ਵੀ ਤਾਂ ਹੋਲੀ ਦੇ ਟਾਈਮ ਤੱਕ ਇੰਨੇ ਫੁੱਲ ਸਜਾ ਦਿੱਤੇ ਹੁੰਦੇ ਆ, ਹੋਲੀ ਵੀ ਮਤਲਬ ਵੀ ਕੁਦਰਤ ਵੀ ਹੋਲੀ ਖੇਡ ਰਹੀ ਹੁੰਦੀ ਹੈ। ਤੇ ਉਹ ਨਾ ਅਸੀਂ ਉਹ ਨਾ ਅੱਡ ਅੱਡ ਰੰਗਾਂ ਦੇ ਜਿਹੜੇ ਪੱਤੀਆਂ ਲੈ ਕੇ, ਫੁੱਲ ਲੈ ਕੇ ਉਹਨਾਂ ਦੇ ਨਾਲ ਹੋਲੀ ਖੇਡੀ, ਉਹ ਬਹੁਤ ਹੀ ਇੱਕ ਤਾਂ ਸੇਫ ਰਹੀ, ਵਾਲ ਵੀ ਨਹੀਂ ਖਰਾਬ ਹੋਏ, ਸਕਿਨ ਵੀ ਖਰਾਬ ਨਹੀਂ ਹੋਈ, ਤੇ ਵੈਸੇ ਵੀ ਅਸੀਂ ਓਨਾ ਹੀ ਉਹਦਾ ਫਨ ਤੇ ਉਹ ਕਰ ਸਕੇ। ਕਿਉਂਕਿ ਬੇਸਿਕ ਗੱਲ ਤਾਂ ਹੁੰਦੀ ਹੈ ਕਿ ਲਾਊਡ ਮਿਊਜ਼ਿਕ ਲਾਉਣਾ ਹੁੰਦਾ, ਡਾਂਸ ਕਰਨਾ ਹੁੰਦਾ, ਬੱਚੇ ਵੀ ਉਸ ਤੇ ਖੁਸ਼ ਹੁੰਦੇ, ਖਾਣਾ ਪੀਣਾ ਹੁੰਦਾ ਹੈ, ਤੇ ਫੁੱਲਾਂ ਦੇ ਨਾਲ ਹੋਲੀ ਖੇਡਣਾ ਮੈਂ ਸੁਜੈਸਟ ਕਰਦੀ ਹਾਂ।
ਇਹ ਇੱਕ ਬਹੁਤ ਸਮਾਜ ਲਈ ਵੀ ਬਹੁਤ ਚੰਗਾ ਸੁਨੇਹਾ ਹੈ।
ਹਾਂਜੀ, ਇੱਕ ਸੁਨੇਹਾ ਆਇਆ ਕਿ ਮੈਂ ਉਹਦੇ ਨਾਲ ਫਿਰ ਕੈਮੀਕਲਸ ਤੋਂ ਵੀ ਬਚ ਜਾਂਦੇ ਆ, ਕਿਉਂਕਿ ਹੋਲੀ ਤਾਂ ਇੱਕ ਦਿਨ ਖੇਡਣੀ ਹੁੰਦੀ ਹੈ ਤੇ ਜਿਹੜੀ ਸਕਿਨ ਉਹ ਸਾਰੀ ਉਮਰ ਸਾਡੇ ਨਾਲ ਰਹਿਣੀ ਹੁੰਦੀ ਹੈ, ਹਾਂਜੀ, ਇਸ ਕਰਕੇ ਸਕਿਨ ਨੂੰ ਸੰਭਾਲਣਾ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ।
ਫਿਰ ਲੌਂਗ ਟਾਈਮ ਤੱਕ।
ਤੇ ਫੁੱਲਾਂ ਦੇ ਨਾਲ ਤੁਸੀਂ ਹੋਲੀ ਖੇਡੋ।
ਬਹੁਤ ਸੋਹਣੀ ਗੱਲ।
ਦੂਸਰੀ ਜਿਹੜਾ ਤੁਸੀਂ ਚੰਚਲ ਪੁੱਛਿਆ ਸਵਾਲ ਕਿ ਮੋਇਸਚਰਾਈਜ਼ਰ, ਮੋਇਸਚਰ ਜਦੋਂ ਵੱਧਦਾ ਘਟਦਾ ਤਾਂ ਸਕਿਨ ਤੇ ਬਹੁਤ ਅਸਰ ਹੁੰਦਾ ਹੈ ਉਹਦੇ ਵਾਸਤੇ ਤਾਂ ਇੱਕੋ ਇੱਕ ਤਰੀਕਾ ਹੈ ਕਿ ਤੁਸੀਂ ਸਕਿਨ ਨੂੰ ਮੋਇਸਚਰਾਈਜ਼ ਕਰਕੇ ਰੱਖੋ।
ਜੀ।
ਤੇ ਮੋਇਸਚਰਾਈਜ਼ ਜਦੋਂ ਤੁਸੀਂ ਕਰਦੇ ਹੋ ਤਾਂ ਉਹ ਬਾਹਰਲਾ ਜਿਹੜਾ ਮੌਸਮ ਦਾ ਹੁੰਦਾ, ਜਿੰਨੇ ਕੁ ਕੋਈ ਡਰਾਈਨੈਸ ਹੋ ਗਈ ਜਾਂ ਮੋਇਸਚਰ ਵੱਧ ਗਿਆ, ਉਹ ਉਹਦੇ ਹਿਸਾਬ ਦੇ ਨਾਲ ਸਾਨੂੰ ਪਤਾ ਲੱਗ ਜਾਂਦਾ ਕਿ ਅਸੀਂ ਕਿੰਨਾ ਮੋਇਸਚਰਾਈਜ਼ਰ ਲਗਾਉਣਾ ਹੈ। ਸੋ ਆਪਣੀ ਸਕਿਨ ਨੂੰ ਮੋਇਸਚਰਾਈਜ਼ ਕਰਕੇ ਰੱਖੋ, not only face, neck ਹੋਏ, ਬਾਹਾਂ ਹੋਈਆਂ, ਪੈਰ ਹੋਏ, ਪੂਰੀ ਬਾਡੀ ਹੈ। ਬਾਡੀ ਲੋਸ਼ਨਸ ਲਗਾਓ ਔਰ ਚੰਗੀ ਤਰ੍ਹਾਂ ਮੋਇਸਚਰਾਈਜ਼ ਕਰਕੇ ਰੱਖੋ।
ਡਾਕਟਰ ਸਾਹਿਬ, ਚਲੋ ਇਹ ਤਾਂ ਹੋ ਗਈ ਮੌਸਮ ਦੀ ਗੱਲ ਵੀ ਮੌਸਮ ਦੇ ਕੀ ਪ੍ਰਭਾਵ ਪੈਂਦੇ ਆ ਜੀ। ਪਰ ਮੈਂ ਕਈ ਅੱਜ ਦੇ ਸਮੇਂ ਦੇ ਵਿੱਚ ਮੈਂ ਇਹ ਵੀ ਚੀਜ਼ ਵੇਖਦਾ ਜੀ ਵੀ ਸਟ੍ਰੈਸ ਲੈਵਲ ਲੋਕਾਂ ਦੇ ਵਿੱਚ ਬਹੁਤ ਵੱਧ ਰਿਹਾ ਜੀ। ਤੇ ਇਹਦੇ ਮੈਂ ਲੱਛਣ ਵੀ ਵੇਖਿਆ ਜੀ ਸਕਿਨ ਦੇ ਉੱਤੇ, ਕਈ ਵਾਰ ਆਪਣੇ ਦਾਣੇ ਹੋ ਜਾਂਦੇ ਆ ਜੀ ਸਕਿਨ ਦੇ ਉੱਤੇ, ਤੇ ਸਟ੍ਰੈਸ ਵੀ ਕਾਰਨ ਬਣਦਾ ਜੀ ਸਕਿਨ
ਸਟ੍ਰੈਸ ਤਾਂ ਸਾਡੇ, ਮੈਨੂੰ ਲੱਗਦਾ ਕਿ ਅੱਜ ਤੋਂ ਕੋਈ 50 ਸਾਲ ਪਹਿਲਾਂ ਜਾਂ 30 ਸਾਲ ਪਹਿਲਾਂ ਸਮਝ ਲਓ ਕਿ ਸਟ੍ਰੈਸ ਨੂੰ ਇੰਨਾ ਜ਼ਿਆਦਾ ਵੇਟੇਜ ਨਹੀਂ ਸੀ ਦਿੱਤਾ ਜਾਂਦਾ। ਤਾਂ ਹੁਣ ਤਾਂ ਸਾਡੀ ਆਮ ਬੋਲਚਾਲ ਦੇ ਵਿੱਚ ਹੀ ਸਟ੍ਰੈਸ ਨੂੰ ਅਸੀਂ ਸ਼ਾਮਿਲ ਕੀਤਾ ਹੋਇਆ ਹੈ ਔਰ ਅਸੀਂ ਸਟ੍ਰੈਸ ਨੂੰ ਬਿਲਕੁਲ ਨਾਰਮਲ ਦੀ ਤਰ੍ਹਾਂ ਲਿਆ ਹੋਇਆ ਹੈ, ਜਿਹੜਾ ਕਿ ਇਸ ਤਰ੍ਹਾਂ ਗੱਲ ਨਹੀਂ ਹੈਗੀ, ਕਿਉਂਕਿ ਸਾਡੀਆਂ ਕੋਈ 80% ਗੱਲਾਂ ਜਿਹੜੀਆਂ ਹੈਗੀਆਂ ਉਹ ਸਟ੍ਰੈਸ ਦੇ ਨਾਲ ਹੀ ਰਿਲੇਟਡ ਹੁੰਦੀਆਂ। ਅਸੀਂ ਸਟ੍ਰੈਸ ਨੂੰ ਸੰਭਾਲ ਲਈਏ ਤਾਂ ਸਾਡੀ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮਸ ਹੈ ਉਹ ਸੋਲਵ ਹੋ ਜਾਂਦੀਆਂ। ਸਕਿਨ ਤੇ ਡੈਫੀਨਿਟਲੀ ਸਟ੍ਰੈਸ ਦਾ ਬਹੁਤ ਅਸਰ ਹੁੰਦਾ ਹੈ। ਤੁਹਾਡੇ ਫੇਸ ਦੇ ਉੱਤੇ ਜਿਹੜੇ ਹੁੰਦੇ ਨੇ ਪਿੰਪਲਸ ਹੋ ਜਾਂਦੇ ਨੇ, ਛਾਈਆਂ ਹੋ ਜਾਂਦੀਆਂ ਨੇ, ਅੱਖਾਂ ਅੱਗੇ ਘੇਰੇ ਆ ਜਾਂਦੇ ਨੇ, ਭੁੱਖ ਕਈ ਵਾਰੀ ਤੁਹਾਨੂੰ ਘੱਟ ਲੱਗਦੀ ਹੈ, ਵੱਧ ਲੱਗਦੀ ਹੈ, ਨੀਂਦ ਡਿਸਟਰਬ ਹੋ ਜਾਂਦੀ ਹੈ, ਤੁਹਾਡਾ ਉੱਠਣ ਨੂੰ ਜਾਣ ਨੂੰ ਮਨ ਨਹੀਂ ਕਰਦਾ। ਤਾਂ ਸਟ੍ਰੈਸ ਜਿਹੜਾ ਹੈਗਾ, ਸਟ੍ਰੈਸ ਮੈਨੇਜਮੈਂਟ ਜਿਹੜਾ ਹੈਗਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਸੋ ਮੈਂ ਤਾਂ ਕਹਿੰਦੀ ਹਾਂ ਕਿ ਜੇ ਤਾਂ ਸਿਹਤ ਹੈ ਤੁਹਾਡੀ, ਤੁਹਾਨੂੰ ਸਟ੍ਰੈਸ ਨਹੀਂ ਹੈ, ਤੁਸੀਂ ਜ਼ਿੰਦਗੀ ਨੂੰ ਇੰਜੋਏ ਕਰ ਸਕਦੇ ਹੋ, ਤੇ ਸਾਰਾ ਕੁਝ ਤੁਹਾਡੇ ਕੋਲ ਹੁੰਦੇ ਹੋਏ ਜੇ ਤੁਸੀਂ ਸਟ੍ਰੈਸ ਦੇ ਨਾਲ ਜੂਝ ਰਹੇ ਹੋ ਨਾ, ਤਾਂ ਮੇਰਾ ਖਿਆਲ ਹੈ ਕਿ ਇਸ ਨੂੰ ਪ੍ਰਾਇਓਰਟੀ ਦੇਣੀ ਚਾਹੀਦੀ ਹੈ। ਸਭ ਤੋਂ ਪਹਿਲਾਂ ਸਟ੍ਰੈਸ ਨੂੰ ਮੈਨੇਜ ਕਰੋ। ਉਹਦੇ ਲਈ ਤੁਸੀਂ ਮੈਡੀਟੇਸ਼ਨ ਕਰੋ, ਐਕਸਰਸਾਈਜ਼ ਕਰੋ, ਹੈ ਨਾ, ਫਰੈਂਡਸ ਦਾ ਅੱਛਾ ਗਰੁੱਪ ਰੱਖੋ ਜਿੱਥੇ ਤੁਸੀਂ ਮਜ਼ਾਕ ਕਰ ਸਕੋ, ਆਪਣੇ ਦਿਲ ਦੀਆਂ ਗੱਲਾਂ ਸ਼ੇਅਰ ਕਰ ਸਕੋ। ਤੇ ਸਾਡੀ ਸੁਸਾਇਟੀ ਦੇ ਵਿੱਚ ਜਿਹੜਾ ਇੱਥੇ ਇੰਡੀਆ ਦੇ ਵਿੱਚ ਤਾਂ ਸਾਨੂੰ ਕੋਈ ਹੈ ਹੀ ਨਹੀਂ ਹੈ ਕਿ ਆਪਣੇ ਆਸੇ-ਪਾਸੇ ਬਥੇਰੇ ਸਾਨੂੰ ਆਪਣੇ ਵਰਗੇ ਫਰੈਂਡਸ ਮਿਲ ਜਾਂਦੇ ਆ, ਉਹਨਾਂ ਨਾਲ ਗੱਲਾਂ ਸ਼ੇਅਰ ਕਰੋ।
ਡਾਕਟਰ ਸਾਹਿਬ, ਇਹ ਸਟ੍ਰੈਸ ਲੈਵਲ ਬਾਹਰਲੀਆਂ ਕੰਟਰੀਆਂ ਦੇ ਵਿੱਚ ਬਹੁਤ ਹੈ ਜੀ। ਮੈਂ ਹੁਣ ਕੈਨੇਡਾ ਰਹਿ ਕੇ ਆਇਆ ਤੇ ਉੱਥੇ ਲਗਭਗ ਮਤਲਬ 90% ਲੋਕਾਂ ਨੂੰ ਸਟ੍ਰੈਸ ਹੈ, ਕਿਉਂਕਿ ਲਾਈਫ ਬਹੁਤ ਜ਼ਿਆਦਾ ਫਾਸਟ ਚੱਲਦੀ ਹੈ ਜੀ।
ਬਿਲਕੁਲ ਬਿਲਕੁਲ
ਸਾਨੂੰ ਇਮੋਸ਼ਨਲ ਸਪੋਰਟ ਨਹੀਂ ਮਿਲਦੀ, ਖਾਸ ਕਰਕੇ ਜਿਹੜੇ ਮਤਲਬ ਇੰਡੀਅਨ ਲੋਕ ਨੇ ਉਹ ਇੱਕ ਪਰਿਵਾਰਕ ਮਾਹੌਲ ਦੇ ਵਿੱਚ ਰਹਿਣਾ ਗਿੱਝੇ ਹੁੰਦੇ ਆ ਜੀ। ਪਰ ਉੱਥੇ ਬੰਦਾ ਜਾ ਕੇ ਕੱਲਮ ਕੱਲਾ ਹੋ ਜਾਂਦਾ ਜੀ, ਤੇ ਉਹ ਫਿਰ ਸਟ੍ਰੈਸ ਨੂੰ ਬਹੁਤ ਵਧਾਉਂਦੀ ਹੈ ਜੀ ਉਹ ਚੀਜ਼।
ਬਿਲਕੁਲ, ਮੈਂ ਵੀ ਕਿਉਂਕਿ ਕਾਫੀ ਮੈਨੂੰ ਵੀ ਟਰੈਵਲਿੰਗ ਦਾ ਸ਼ੌਕ ਹੈ ਤੇ ਮੈਂ ਆਲਮੋਸਟ ਅੱਧੀ ਦੁਨੀਆ ਤੱਕ ਘੁੰਮ ਹੀ ਚੁੱਕੀ ਹੋਊਂਗੀ। ਸੋ ਮੈਂ ਦੇਖਿਆ ਕਿ ਵਾਕਈ ਮੇਰੇ ਬੱਚੇ ਵੀ ਅਮਰੀਕਾ ਸੈਟਲ ਨੇ ਤੇ ਉੱਥੇ ਵਾਕਈ ਸਟ੍ਰੈਸ ਬਹੁਤ ਜ਼ਿਆਦਾ ਹੈ। ਔਰ ਮੈਂ ਐਕਚੁਅਲੀ ਜਿਹੜਾ ਹੈ ਲਾਈਫ ਕੋਚ ਵਾਲਾ ਪਾਰਟ ਜਿਹੜਾ ਆਪਣੀ ਲਾਈਫ ਦਾ ਮੈਂ ਸਟਾਰਟ ਕੀਤਾ ਹੈ, ਇਹ ਉਹਨਾਂ ਨੂੰ ਦੇਖ ਕੇ ਕੀਤਾ ਹੈ, ਕਿਉਂਕਿ ਮੈਂ ਦੇਖਦੀ ਸੀ ਕਿ ਉੱਥੇ ਲੋਕੀ ਜਿਹੜੇ ਹੈਗੇ ਆ ਸਪੈਸ਼ਲੀ ਲੇਡੀਜ਼, ਲੇਡੀਜ਼ ਨਹੀਂ, ਆਈ ਮੀਨ ਮਿਡਲ ਏਜਡ ਮੈਨ ਵੀ, ਜਿਹੜੇ ਕਿ ਉੱਥੇ ਕੰਮ ਨਹੀਂ ਕਰਦੇ, ਬੱਚੇ ਕੰਮ ਕਰਦੇ ਨੇ ਤੇ ਪੇਰੈਂਟਸ ਜਿਹੜੇ ਉੱਥੇ ਆ, ਉਹਨਾਂ ਨੂੰ ਬੜਾ ਇਸ ਗੱਲ ਦਾ ਨਾ ਲੋਨਲੀਨੈਸ ਦਾ, ਤੇ ਉਹ ਬਹੁਤ ਮਿਸ ਕਰਦੇ ਨੇ, ਆਪਣੀ ਕਮਿਊਨਿਟੀ ਨੂੰ ਮਿਸ ਕਰਦੇ ਨੇ। ਪਰ ਬਾਕੀ Stress ਹੈ ਬਹੁਤ ਜ਼ਿਆਦਾ, ਪਰ ਇਹਨੂੰ ਮੈਨੇਜ ਕਰਨਾ ਬਹੁਤ ਜ਼ਰੂਰੀ ਹੈ ਔਰ ਕੋਈ ਇੰਨਾ ਔਖਾ ਵੀ ਨਹੀਂ ਹੈ, ਕੀਤਾ ਜਾ ਸਕਦਾ ਹੈ। Will power ਹੋਣੀ ਚਾਹੀਦੀ ਹੈ ਜਾਂ ਫਿਰ ਕੋਈ ਇੱਕ ਸਹੀ ਗਾਈਡ ਹੋਣਾ ਚਾਹੀਦਾ ਹੈ ਜਿਹੜਾ ਕਿ ਤੁਹਾਨੂੰ ਗਾਈਡ ਕਰ ਸਕੇ।
ਬਿਲਕੁਲ। ਡਾਕਟਰ ਸਾਹਿਬ, ਉਧਰ ਵਾਲੇ ਜਿਹੜੇ ਲੋਕ ਹੈ ਜੀ, ਜਿਨ੍ਹਾਂ ਨੂੰ ਆਪਾਂ ਗੋਰੇ ਕਹਿ ਦਿੰਦੇ ਆ, ਉਹਨਾਂ ਦੇ ਵਿੱਚ ਵੀ ਸਕਿਨ ਇਸ਼ੂਜ਼ ਬਹੁਤ ਜ਼ਿਆਦਾ ਨੇ ਜੀ। ਉਹ ਮਤਲਬ ਜਿੰਨਾ ਟਾਈਮ ਤਾਂ ਵੀਕਐਂਡ ਤੇ ਜਦੋਂ ਵੀ ਫ੍ਰੀ ਹੁੰਦੇ ਆ ਜੀ, ਉਹ ਸਮੁੰਦਰ ਦੇ ਕਿਨਾਰੇ ਜਾ ਕੇ ਉਹ ਵਿਟਾਮਿਨ ਡੀ ਲੈਂਦੇ ਆ ਜੀ, ਧੁੱਪ ਦੇ ਵਿੱਚ ਪੈਂਦੇ ਆ ਤੇ ਜਾਂ ਸਪਲੀਮੈਂਟ ਲੈਂਦੇ ਆ ਜੀ, ਜਿਨ੍ਹਾਂ ਕੋਲ ਬੀਚ ਤੇ ਜਾਣ ਦਾ ਵੀ ਟਾਈਮ ਨਹੀਂ ਹੈਗਾ। ਸੋ ਉਹ ਵਾਲੇ ਐਨਵਾਇਰਮੈਂਟ ਦੇ ਵਿੱਚ ਜਾਂ ਕਹਿ ਲਓ ਉਧਰ ਵਾਲੀ ਸੁਸਾਇਟੀ ਦੇ ਵਿੱਚ ਵੀ ਬਹੁਤ ਜ਼ਿਆਦਾ ਸਕਿਨ ਪ੍ਰੋਬਲਮਸ ਵੇਖਣ ਨੂੰ ਮਿਲਦੀਆਂ ਜੀ।
ਹਾਂਜੀ, ਐਕਚੁਅਲੀ ਜੋ ਹੈ ਨਾ, ਜਿਨ੍ਹਾਂ ਦੀ ਮਤਲਬ ਵੀ ਗੋਰੇ ਜਿਹੜੇ ਆਪਾਂ ਕਹਿੰਦੇ ਆ, ਉਹਨਾਂ 'ਚ ਮੈਲਨਿਨ ਦੀ ਜਿਹੜੀ ਹੈਗੀ ਨਾ, ਉਹ ਘੱਟ ਹੁੰਦਾ ਹੈ। ਮੈਲਨਿਨ ਜਿਹੜਾ ਕਿ ਆਪਣੀ ਬਰਾਊਨ ਸਕਿਨ ਜਾਂ ਬਲੈਕ ਸਕਿਨ ਦੇ ਵਿੱਚ ਜਾਂ ਡਾਰਕ ਸਕਿਨ ਦੇ ਵਿੱਚ ਉਹ ਜ਼ਿਆਦਾ ਹੁੰਦਾ ਹੈ ਮੈਲਨਿਨ, ਜਿਹੜਾ ਕਿ ਪ੍ਰੋਟੈਕਟਿਵ ਹੁੰਦਾ ਹੈ। ਸੋ ਉਹਨਾਂ ਦੇ ਵਿੱਚ ਇੱਕ ਤਾਂ ਇਹ ਕਾਰਨ ਹੁੰਦਾ ਹੈ ਕਿ ਮੈਲਨਿਨ ਘੱਟ ਹੈ ਤੇ ਸਕਿਨ ਦੀ ਪ੍ਰੋਟੈਕਟਿਵ, ਪਰ ਉਹਨਾਂ ਨੂੰ ਵਿਟਾਮਿਨ ਡੀ ਲੈਣ ਵਾਸਤੇ ਉਹਨੂੰ ਜ਼ਿਆਦਾ ਡਿਊਰੇਸ਼ਨ ਵਾਸਤੇ ਸਕਿਨ ਦੇ ਵਿੱਚ, ਮਤਲਬ ਸਨ ਦੇ ਵਿੱਚ ਕਰਨ। ਹਾਂ, ਉੱਥੇ ਵਾਕਈ ਜ਼ਿਆਦਾ ਇਨਸੀਡੈਂਸ ਹੈਗਾ ਕੈਂਸਰ।
ਸੋ ਡਾਕਟਰ ਸਾਹਿਬ, ਇਹ ਤਾਂ ਸਕਿਨ ਦੀਆਂ ਆਪਾਂ ਗੱਲਾਂ ਕੀਤੀਆਂ ਜੀ। ਹੁਣ ਲਾਸਟ ਦੇ ਵਿੱਚ ਅਸੀਂ ਤੁਹਾਡੀ ਜ਼ਿੰਦਗੀ ਬਾਰੇ ਜ਼ਰੂਰ ਜਾਣਨਾ ਚਾਹਾਂਗੇ ਜੀ। ਤੁਸੀਂ ਆਪਣੇ ਡਾਕਟਰੀ ਦਾ ਸਕਿਨ ਸਪੈਸ਼ਲਿਸਟ, ਤੁਸੀਂ ਇੱਕ ਡਾਕਟਰ ਤੋਂ ਫਿਰ ਸਕਿਨ ਸਪੈਸ਼ਲਿਸਟ ਬਣੇ ਜਾਂ ਸਿੱਧਾ ਹੀ ਤੁਸੀਂ ਸਕਿਨ ਸਪੈਸ਼ਲਿਸਟ ਵਜੋਂ ਹੀ ਜਾਣੇ ਜਾਂਦੇ ਸੀਗੇ ਜੀ?
ਹਾਂ, ਨਹੀਂ ਜੀ, ਮੈਂ ਐਕਚੁਅਲੀ ਮੈਡੀਸਨ ਦੇ ਵਿੱਚ ਹੁੰਦਾ, ਪਹਿਲਾਂ ਆਪਾਂ MBBS ਕਰਦੇ ਹਾਂ, ਫਿਰ ਉਸ ਤੋਂ ਬਾਅਦ ਸੁਪਰ ਸਪੈਸ਼ਲਾਈਜੇਸ਼ਨ ਕਰਦੇ ਹਾਂ। ਸੋ ਮੈਂ ਐਕਚੁਅਲੀ ਦੋ ਸਪੈਸ਼ਲਾਈਜੇਸ਼ਨਸ ਕੀਤੀ। ਪਹਿਲੀ ਅਨਸਥੀਸੀਆ ਐਂਡ ਕ੍ਰਿਟੀਕਲ ਕੇਅਰ ਕੀਤੀ। ਉਹ ਮੇਰੇ ਫਾਦਰ ਨਾਲ ਸਰਜਨ ਸੀਗੇ, ਸੋ ਉਹਨਾਂ ਨੂੰ ਅਨਸਥੈਟਿਸਟ ਦੀ ਲੋੜ ਸੀ, ਮੈਂ ਉਹਨਾਂ ਵਾਸਤੇ ਕੀਤਾ। ਪਰ ਸੇਮ ਟਾਈਮ ਤੇ ਮੈਨੂੰ, ਕਿਉਂਕਿ ਮੈਨੂੰ ਸਕਿਨ ਦਾ ਸ਼ੌਕ ਸੀਗਾ, ਸਕਿਨ ਦੀਆਂ ਬਿਮਾਰੀਆਂ ਜਾਂ ਸਕਿਨ ਸਪੈਸ਼ਲਿਸਟ ਬਣਨ ਦਾ, ਫਿਰ ਮੈਂ ਸੈਕੰਡ MD ਜਿਹੜੀ ਹੈ ਉਹ ਸਕਿਨ ਦੀ ਕੀਤੀ ਤੇ ਮੈਂ ਫਿਰ ਐਜ਼ ਅ ਸਕਿਨ ਸਪੈਸ਼ਲਿਸਟ ਤਕਰੀਬਨ 40 ਸਾਲ ਮੈਂ ਕੰਮ ਕੀਤਾ।
ਠੀਕ ਹੈ। ਤੇ ਡਾਕਟਰ ਸਾਹਿਬ, ਇਹਦੀ ਸ਼ੁਰੂਆਤ ਕਿੱਥੋਂ ਹੋਈ? ਤੁਸੀਂ ਆਪਣੀ ਸਕੂਲਿੰਗ ਕਿੱਥੋਂ ਕੀਤੀ ਜੀ? ਪਟਿਆਲੇ ਤੋਂ ਹੀ?
ਨਹੀਂ ਜੀ, ਮੈਂ ਸਕੂਲਿੰਗ, ਮੈਂ ਮਾਲਵਾ ਬੈਲਟ ਨੂੰ ਬਿਲੋਂਗ ਕਰਦੀ ਹਾਂ, ਕੋਟਕਪੂਰੇ ਤੋਂ ਮੇਰੀ ਸਕੂਲਿੰਗ ਹੋਈ। ਤੇ ਮੈਂ ਇੱਥੇ ਮੈਡੀਕਲ ਕਾਲਜ ਪਟਿਆਲਾ ਦੀ ਗ੍ਰੈਜੂਏਟ ਤੇ ਪੋਸਟ ਗ੍ਰੈਜੂਏਟ ਆ। ਫਿਰ ਮੈਂ ਇੱਥੇ ਫੈਕਲਟੀ 'ਚ ਹੀ ਕੰਮ ਕੀਤਾ, ਫੈਕਲਟੀ 'ਚ ਹੀ ਰਹੀ ਤੇ ਇੱਥੋਂ ਹੀ ਮੈਂ ਰਿਟਾਇਰ ਹੋਈ। ਫਿਰ ਹੁਣ ਮੈਂ ਆਪਣੀ ਪ੍ਰੈਕਟਿਸ ਇੱਥੇ ਰੇਖੀ ਹਸਪੀਟਲ 'ਚ ਕੀਤੀ ਹੈ।
ਤੇ ਹੁਣ ਅਸੀਂ ਡਾਕਟਰ ਸਾਹਿਬ ਤੁਹਾਡੀਆਂ ਵੀਡੀਓਜ਼ ਵੇਖੀ ਦੀਆਂ ਜੀ, ਤੁਸੀਂ ਅਲੱਗ-ਅਲੱਗ ਰੋਲ ਪਲੇ ਕਰਦੇ ਹੋ ਜੀ, ਜਿਵੇਂ ਲਾਈਫ ਕੋਚ ਦਾ ਵੀ ਕਰਦੇ ਹੋ, ਸਕਿਨ ਲਈ ਵੀ ਲੋਕਾਂ ਨੂੰ ਦੱਸਦੇ ਹੋ। ਤੇ ਅਸੀਂ ਤੁਹਾਡੇ ਤੋਂ ਆਸ ਕਰਦੇ ਹਾਂ ਜੀ ਵੀ ਤੁਸੀਂ ਸਮਾਜ ਨੂੰ ਇਦਾਂ ਹੀ ਤੁਸੀਂ ਸੇਵਾ ਕਰਦੇ ਰਹੋ। ਸਾਨੂੰ ਬਹੁਤ ਚੰਗਾ ਲੱਗਿਆ ਜੀ ਤੁਹਾਡੇ ਨਾਲ ਮਿਲ ਕੇ ਤੇ ਦੁਬਾਰਾ ਵੀ ਕਦੀ ਮੌਕਾ ਮਿਲਿਆ ਤੇ ਅਸੀਂ ਤੁਹਾਡੇ ਨਾਲ ਜ਼ਰੂਰ ਗੱਲਬਾਤ ਕਰਾਂਗੇ ਜੀ।
ਡੈਫੀਨਿਟਲੀ।
ਤੁਹਾਡਾ ਧੰਨਵਾਦ ਹੈ ਜੀ ਬਹੁਤ ਬਹੁਤ।
ਡੈਫੀਨਿਟਲੀ ਚੰਚਲ, ਮੈਨੂੰ ਵੀ ਬਹੁਤ ਅੱਛਾ ਲੱਗਿਆ ਐਟਲੀਸਟ ਮੈਂ ਆਪਣੇ ਦਿਲ ਦੀਆਂ ਗੱਲਾਂ ਸ਼ੇਅਰ ਕਰ ਸਕੀ। ਸੋ ਜੋ ਕਿ ਮੈਂ ਦਿਲੋਂ ਚਾਹੁੰਦੀ ਹਾਂ ਔਰ ਐਜ਼ ਅ ਲਾਈਫ ਕੋਚ ਵੀ ਮੈਂ ਚਾਹੁੰਦੀ ਹਾਂ ਕਿ ਲੋਕਾਂ ਦੀ ਲਾਈਫ ਦੇ ਵਿੱਚ ਜੋ ਮੈਂ ਇੰਨੇ ਸਾਲਾਂ ਦੀ ਆਪਣੀ ਲਾਈਫ ਦੇ ਵਿੱਚ ਜਾਂ ਐਜ਼ ਅ ਡਾਕਟਰ ਜਿੰਨੇ ਸਾਲ ਮੈਂ ਕੰਮ ਕੀਤਾ ਹੈ, ਉਹ ਜੋ ਮੇਰੇ ਐਕਸਪੀਰੀਐਂਸਸ ਹੈ, ਉਹਨਾਂ ਤੋਂ ਮੈਂ ਕੁਝ ਜੋ ਲਰਨਿੰਗਸ ਲਈਆਂ ਨੇ, ਜੋ ਮੈਨੂੰ ਸਿੱਖਿਆ ਮਿਲੀ ਹੈ, ਉਹ ਮੈਂ ਬਾਕੀ ਸਾਰੇ ਲੋਕਾਂ ਦੇ ਨਾਲ ਵੀ ਸ਼ੇਅਰ ਕਰ ਸਕਾਂ ਜਾਂ ਮੈਂ ਉਹਨਾਂ ਦੀ ਕਿਸੇ ਦੀ ਵੀ ਜ਼ਿੰਦਗੀ ਦੇ ਵਿੱਚ ਕੋਈ ਚੇਂਜ ਲਿਆ ਸਕਾਂ ਜਾਂ ਮੈਂ ਸੁਸਾਇਟੀ ਨੂੰ ਕੁਝ ਦੇ ਸਕਾਂ, ਤਾਂ ਮੇਰੇ ਲਈ ਬਹੁਤ ਹੀ ਉਹ ਖੁਸ਼ੀ ਦੀ ਔਰ ਮੇਰੇ ਲਈ ਬਹੁਤ ਵੱਡੀ ਗੱਲ ਹੋਏਗੀ।
ਬਹੁਤ ਸੋਹਣੀ ਗੱਲ ਹੈ ਡਾਕਟਰ ਸਾਹਿਬ, ਧੰਨਵਾਦ ਹੈ ਜੀ ਤੁਹਾਡਾ।
Thank you ਜੀ, thank you.